ਅੱਜ ਦਾ ਵਿਸ਼ਾ ਹੈ, ਰੱਬ ਦੀ ਹੋਂਦ ਨੂੰ ਸਮਝਣ ਤੋਂ ਪਹਿਲਾਂ ਆਪਣੇ ਸਰੀਰ ਨੂੰ ਸਮਝੋ। ਸਤਿਕਾਰਯੋਗ ਵੀਰੋ, ਅਸੀਂ ਅਕਸਰ ਆਮ ਹੀ ਲੋਕਾਂ ਨੂੰ ਗੱਲਾਂ ਕਰਦੇ ਸੁਣਦੇ ਹਾਂ ਕਿ ਰੱਬ ਇਸ ਤਰ੍ਹਾਂ ਦਾ ਹੈ, ਰੱਬ ਐਡਾ ਵੱਡਾ ਹੈ, ਫਲਾਣਾ ਬਾਬਾ ਜਾਂ ਕਥਾਵਾਚਕ ਰੱਬ ਦਾ ਪ੍ਰਤੱਖ ਰੂਪ ਦਿਖਾ ਦਿੰਦਾ ਹੈ, ਫਲਾਣਾ ਬਾਬਾ ਮਰੇ ਹੋਏ ਬੰਦੇ ਨੂੰ ਜਿਉਂਦਾ ਕਰ ਦਿੰਦਾ ਹੈ, ਉਹ ਤਾਂ ਖੁਦ ਰੱਬ ਸੀ, ਵਗੈਰਾ ਵਗੈਰਾ। ਦੋਸਤੋ, ਰੱਬ ਜਾਂ ਪਰਮਾਤਮਾ ਨੂੰ ਨਾ ਅੱਜ ਤੱਕ ਕੋਈ ਸਮਝ ਸਕਿਆ ਹੈ ਅਤੇ ਨਾ ਹੀ ਸਮਝ ਸਕੇਗਾ। ਸਾਡੀ ਧਰਤੀ ਉੱਪਰ ਬਾਬਾ ਨਾਨਕ ਜੀ ਤੋਂ ਵੱਡਾ ਅਤੇ ਉਹਨਾਂ ਤੋਂ ਵੱਧ ਸਿਆਣਾ ਆਦਮੀ ਅੱਜ ਤੱਕ ਕੋਈ ਨਹੀਂ ਹੋਇਆ, ਪਰ ਉਹਨਾਂ ਨੇ ਵੀ ਆਪਣੀ ਬਾਣੀ ਜਪਜੀ ਸਾਹਿਬ ਵਿੱਚ ਫਰਮਾਇਆ ਹੈ ਕਿ ਜੋ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਭਾਵ ਇਸ ਸ੍ਰਿਸ਼ਟੀ ਦੀ ਰਚਨਾ ਕਿਵੇਂ ਹੋਈ, ਕਦੋਂ ਹੋਈ, ਕਿਸਨੇ ਕੀਤੀ, ਉਹ ਇਸ ਗੱਲ ਨੂੰ ਆਪ ਹੀ ਜਾਣਦਾ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਪਰ ਇੱਥੇ ਕੁਝ ਕਥਾਵਾਚਕ ਵਾਚਕਾਂ ਦੀ ਅਤੇ ਬਾਬਿਆਂ ਦੀ ਬਾਬਿਆਂ ਦੀਆਂ ਝੂਠੀਆਂ ਗੱਲਾਂ ਸੁਣ ਕੇ ਕੁਝ ਲੋਕ ਗਿਆਨੀ ਬਣ ਬੈਠਦੇ ਹਨ। ਅੱਜ ਤੱਕ ਜੇਕਰ ਸਿੱਖੀ ਦੀ ਜੜ੍ਹ ਵੱਢੀ ਹੈ ਤਾਂ ਉਹ ਸਿਰਫ ਝੂਠ ਬੋਲਣ ਵਾਲੇ ਕਥਾਵਾਚਕ ਅਤੇ ਬਾਬਿਆਂ ਨੇ ਵੱਢੀ ਹੈ, ਜੋ ਆਪਣੇ ਆਪ ਨੂੰ ਰੱਬ ਹੋਣ ਦਾ ਦਾਅਵਾ ਠੋਕ ਰਹੇ ਹਨ। ਸਾਡੇ ਭੋਲੇ ਭਾਲੇ ਲੋਕ ਲੋਕ ਇਹਨਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਆ ਕੇ ਫਸ ਜਾਂਦੇ ਹਨ ਅਤੇ ਉਹਨਾਂ ਦੀਆਂ ਇਹ ਝੂਠੀਆਂ ਗੱਲਾਂ ਨੂੰ ਸੱਚੀਆਂ ਸਾਬਤ ਹੋਣ ਦਾ ਦਾਅਵਾ ਕਰਦੇ ਹਨ। ਪਰਮਾਤਮਾ ਦੀ ਇੰਨੀ ਵੱਡੀ ਕਾਇਨਾਤ ਨੂੰ ਜਦ ਬਾਬਾ ਨਾਨਕ ਜੀ ਨਹੀਂ ਸਮਝ ਸਕੇ ਤਾਂ ਸਾਡੀ ਆਮ ਲੋਕਾਂ ਦੀ ਕੀ ਔਕਾਤ ਹੈ। ਸ੍ਰਿਸ਼ਟੀ ਨੂੰ ਸਮਝਣ ਦੀ ਤਾਂ ਦੂਰ ਦੀ ਗੱਲ ਰਹੀ, ਸਾਨੂੰ ਤਾਂ ਆਪਣੇ ਪੰਜ ਛੇ ਫੁੱਟ ਦੇ ਸਰੀਰ ਦੀ ਵੀ ਅੱਜ ਤੱਕ ਸਮਝ ਨਹੀਂ ਆਈ ਕਿ ਇਹ ਕਿਸ ਤਰ੍ਹਾਂ ਬਿਨਾਂ ਕਿਸੇ ਬੈਟਰੀ ਤੋਂ ਜਾਂ ਬਿਨਾਂ ਕਿਸੇ ਕਰੰਟ ਤੋਂ ਚੱਲ ਰਿਹਾ ਹੈ। ਵੱਡੇ ਵੱਡੇ ਵਿਗਿਆਨੀ ਵੀ ਇਸ ਬਾਰੇ ਅਜੇ ਤੱਕ ਪੰਜ ਸੱਤ ਪਰਸੈਂਟ ਹੀ ਸਮਝ ਸਕੇ ਹਨ। ਅਸੀਂ ਰੱਬ ਨੂੰ ਸਮਝਣ ਦੀ ਬਜਾਏ, ਇਸ ਕੁਦਰਤ ਨੂੰ ਸਮਝਣ ਦੀ ਬਜਾਏ, ਜੇਕਰ ਅਸੀਂ ਆਪਣੇ ਸਰੀਰ ਨੂੰ ਹੀ ਸਮਝ ਲਈਏ ਅਤੇ ਇਸ ਨੂੰ ਠੀਕ ਠਾਕ ਚਲਾਉਣਾ ਸਿੱਖ ਲਈਏ ਤਾਂ ਘੱਟੋ ਘੱਟ ਅਸੀਂ ਡਾਕਟਰਾਂ ਦੀ ਠੱਗੀ ਤੋਂ ਤਾਂ ਬਚ ਹੀ ਸਕਦੇ ਹਾਂ।
ਆਪਣੇ ਸਰੀਰ ਬਾਰੇ ਸਾਨੂੰ ਪਤਾ ਨਹੀਂ, ਗੱਲਾਂ ਅਸੀਂ ਇਸ ਤਰ੍ਹਾਂ ਕਰਨ ਲੱਗ ਜਾਂਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਇੱਕ ਬਹੁਤ ਵੱਡੇ ਵਿਦਵਾਨ ਹੁੰਦੇ ਹਾਂ। ਸੋ ਸਿਆਣਪ ਇਸੇ ਗੱਲ ਵਿੱਚ ਹੈ ਕਿ ਰੱਬ ਦੇ ਝਮੇਲੇ ਵਿੱਚ ਨਾ ਪਈਏ ਅਤੇ ਸਿਰਫ ਆਪਣੇ ਸਰੀਰ ਬਾਰੇ ਹੀ ਸਮਝ ਲਈਏ ਤਾਂ ਬਹੁਤ ਹੈ, ਕਿਉਂਕਿ ਰੱਬ ਜਾਂ ਕੁਦਰਤ ਨੂੰ ਸਮਝਣਾ ਸਾਡੀ ਬੁੱਧੀ ਤੋਂ ਪਰੇ ਦੀਆਂ ਗੱਲਾਂ ਹਨ। ਇਹ ਰੱਬ ਜਾਂ ਕੁਦਰਤ ਆਪਣੇ ਨਿਯਮਾਂ ਮੁਤਾਬਕ ਕੰਮ ਕਰ ਰਿਹਾ ਹੈ। ਇਸ ਦੇ ਅਟੱਲ ਨਿਯਮ ਹਨ। ਇਹ ਸਾਡੇ ਕਹਿਣ 'ਤੇ ਨਾ ਆਪਣੇ ਨਿਯਮ ਬਦਲਣ ਲੱਗਿਆ ਹੈ, ਚਾਹੇ ਇਸ ਦੀਆਂ ਲੱਖਾਂ ਸਿਫਤਾਂ ਕਰ ਲਵੋ, ਚਾਹੇ ਲੱਖ ਨਿੰਦਿਆ ਕਰ ਲਵੋ, ਇਸ ਨੂੰ ਕੋਈ ਵੀ ਫਰਕ ਪੈਣ ਵਾਲਾ ਨਹੀਂ ਹੈ। ਇਸ ਕੁਦਰਤ ਨੂੰ ਆਪਣਾ ਕੰਮ ਕਰਨ ਦਿਓ। ਤੁਸੀਂ ਕੁਦਰਤ ਦੇ ਨਿਯਮਾਂ ਮੁਤਾਬਕ ਆਪਣਾ ਕੰਮ ਕਰੋ, ਬਸ ਤੁਹਾਡਾ ਸਿਰਫ ਇੰਨਾ ਹੀ ਕੰਮ ਹੈ। ਬਾਬਾ ਨਾਨਕ ਜੀ ਨੇ ਵੀ ਆਪਣੀ ਬਾਣੀ ਵਿੱਚ ਸਾਨੂੰ ਇਹੋ ਸੰਦੇਸ਼ ਦਿੱਤਾ ਹੈ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਭਾਵ ਮਨੁੱਖ ਨੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਕੰਮ ਕਰਨਾ ਚਾਹੀਦਾ ਹੈ। ਜੇਕਰ ਅਸੀਂ ਕੁਦਰਤ ਦੇ ਨਿਯਮਾਂ ਨੂੰ ਭੰਗ ਕਰਾਂਗੇ ਤਾਂ ਸਾਨੂੰ ਉਸ ਦੀ ਸਜ਼ਾ ਜ਼ਰੂਰ ਮਿਲੇਗੀ। ਸੋ ਅੰਤ ਵਿੱਚ ਬੋਲਦੇ ਸਮੇਂ ਮੇਰੇ ਕੋਲੋਂ ਕਿਸੇ ਦੇ ਮਨ ਨੂੰ ਠੇਸ ਪਹੁੰਚ ਗਈ ਹੋਵੇ ਤਾਂ ਮੈਂ ਉਸ ਗੱਲ ਦੀ ਮਾਫੀ ਚਾਹੁੰਦਾ ਹਾਂ। ਜੇਕਰ ਤੁਹਾਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ subscribe ਜ਼ਰੂਰ ਕਰ ਦੇਣਾ ਅਤੇ ਨਾਲ ਹੀ ਘੰਟੀ ਦਾ ਬਟਨ ਵੀ ਦਬਾ ਦੇਣਾ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਜਲਦੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।